ਘਟਨਾ ਤੇ ਸਾਹਮਣੇ ਆਈ ਹੈ, ਜੋ ਕਿ ਅਮਰਨਾਥ ਦੀ ਯਾਤਰਾ ਤੇ ਲੰਗਰ ਲੈ ਕੇ ਗਏ ਸ਼ਰਧਾਲੂਆਂ ਦੇ ਗੱਡੀ ਹਾਦਸਾਗ੍ਰਸਤ ਹੋ ਗਈ ਹੈ, ਜਿਸ ਵਿੱਚ ਚਾਰ ਜਾਣੇ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਪਵਨ ਕੁਮਾਰ ਉਰਫ ਪੰਮਾ, ਜੋ ਕਿ ਫਿਰੋਜ਼ਪੁਰ ਅਕਾਲਗੜ੍ਹ ਗੁਰਦੁਆਰੇ ਦੇ ਨਜ਼ਦੀਕ ਰਹਿੰਦਾ ਸੀ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਵੀ ਇਸ ਵਿੱਚ ਇੱਕ ਲੁਧਿਆਣੇ ਦਾ ਵੀ ਸੀ, ਜਿਸ ਦੀ ਮੌਤ ਹੋ ਗਈ ਹੈ ਮੌਕੇ ਤੇ, ਕਿਉਂਕਿ ਗੱਡੀ ਚਲਾ ਰਿਹਾ ਸੀ ਉਹ, ਉਸ ਦੀ ਮੌਕੇ ਤੇ ਮੌਤ ਹੋ ਗਈ ਤੇ ਤਿੰਨ ਲੋਕ ਜਿਹੜੇ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤੇ ਇਸ ਨਾਲ ਬਹੁਤ ਮੰਦਭਾਗੀ ਘਟਨਾ ਹੈ, ਘਰ ਵਿੱਚ ਸੱਤਰ ਵਿਛੇ ਹਨ। ਤੇ ਕੀ ਕੁਝ ਕਹਿਣਾ ਪਰਿਵਾਰ ਵਾਲਿਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਕੀ ਹੈ ਤੁਹਾਡਾ, ਕੀ ਗੱਲਬਾਤ ਹੈ, ਕਿਸ ਤਰ੍ਹਾਂ ਘਟਨਾ ਜਿਹੜੀ ਵਾਪਰੀ ਹੈ?
ਮੈਂ ਪਵਨ ਕੁਮਾਰ ਪਤਨੀ। ਕੱਲ੍ਹ 3 ਵਜੇ ਗਏ ਆ ਘਰੋਂ। ਰਾਤ 9 ਵਜੇ ਫੋਨ ਕੀਤਾ, ਕਹਿੰਦੇ ਮੈਂ ਰਾਹ ਵਿੱਚ ਹੀ ਆ ਜਾ। ਮੈਨੂੰ ਨਹੀਂ ਪਤਾ ਕੀ ਘਟਨਾ ਹੋਈ, ਮੈਨੂੰ ਸਵੇਰੇ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਮੈਨੂੰ ਨਹੀਂ ਕੁਛ ਵੀ ਪਤਾ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ, ਇੱਕ ਤਾਂ ਵਿਚਾਰਾ ਭੋਲਾ, ਨੂੰ ਕੁਛ ਨਹੀਂ ਪਤਾ ਵਿਚਾਰੇ ਨੂੰ।
ਦੋਨੋਂ ਬੇਟੇ ਹੀ?
ਹਾਂਜੀ, ਦੋਨੋਂ ਬੇਟੇ ਹੈ।
ਕਮਾਉਣ ਵਾਲੇ ਘਰ ਵਿੱਚ ਇਹੀ ਸੀ? ਔਰ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗਣੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋਈ, ਕੀ ਘਟਨਾ?
ਗੱਲ ਇਸ ਤਰ੍ਹਾਂ ਵੀ ਇਹ ਮੇਰੇ ਬ੍ਰਦਰ ਹੋਣੀ, ਵੱਡੇ ਹੋਣੀ, ਇਹ ਕੱਲ੍ਹ ਲੰਗਰ ਤੇ ਜਾ ਰਹੇ ਸੀ, ਜਿਹੜਾ ਅਮਰਨਾਥ ਲਾਉਂਦੇ ਸੀਗੇ। ਤੋ ਰਸਤੇ 'ਚ ਜਿਹੜੀ ਗੱਡੀ ਇਹਨਾਂ ਦੀ ਉਹ ਖਾਈ ਤੋਂ ਪਲਟ ਗਈ। ਇਹਦੇ ਵਿੱਚ ਪੰਜ ਜਣੇ ਸਵਾਰ ਸੀਗੇ ਤੇ ਦੋ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ।
ਕਿੱਥੇ, ਕਿਹੜੀ ਜਗ੍ਹਾ ਲੰਗਰ ਲੈ ਕੇ ਗਏ?
ਇਹ ਲੰਗਰ ਲਾਉਂਦੇ ਸੀ ਆਪਣੇ ਅਮਰਨਾਥ ਲਾਉਂਦੇ ਸੀਗੇ, ਉਧਮਪੁਰ ਦੇ ਕੋਲ ਸ਼ਾਇਦ ਲੱਗਦਾ ਇਹਨਾਂ ਦਾ ਲੰਗਰ।
ਤਾਂ ਕਿੰਨੇ ਜਣਿਆਂ ਦੀ ਡੈਥ ਹੋਈ?
ਦੋ ਜਣਿਆਂ ਦੀ ਹੋਈ, ਪੰਜ ਜਣਿਆਂ ਦਾ, ਪਰ ਤਿੰਨ ਜਣੇ ਫੱਟੜ ਨੇ।
ਹਰ ਸਾਲ ਹੀ ਜਾਂਦੇ ਸੀ?
ਹਰ ਸਾਲ ਹੀ ਲੱਗਦਾ ਸੀ ਲੰਗਰ ਇਹ।
ਪਰਿਵਾਰ ਵਿੱਚ ਕੌਣ?
ਪਰਿਵਾਰ, ਇਹਨਾਂ ਦੇ ਪਰਿਵਾਰ ਵਿੱਚ ਇੱਕ ਇਹਨਾਂ ਦੀ ਇੱਕ ਵਾਈਫ ਹੈ, ਦੋ ਬੱਚੇ ਨੇ।
ਘਰ ਵਿੱਚ ਕਮਾਉਣ ਵਾਲੇ ਇਹੀ ਸੀ?
ਘਰ ਵਿੱਚ ਕਮਾਉਣ ਵਾਲੇ ਹੀ ਸੀ।
ਇਹਨਾਂ ਦੇ ਨਾਲ ਜੋ ਸਾਥੀ ਸਨ, ਕਿੰਨੇ ਸਨ?
ਸਾਥੀ ਚਾਰ ਸੀਗੇ ਨਾਲ ਇਹਨਾਂ ਦੇ, ਜਿਨ੍ਹਾਂ ਵਿੱਚ ਇੱਕ ਨਾਲ ਇਹਨਾਂ ਦੇ ਉਹਨਾਂ ਦੂਜੇ ਦਾ ਸਾਥੀ ਦੀ ਡੈਥ ਹੋ ਗਈ। ਤਿੰਨ ਜਿਹੜੇ ਉਹ ਫੱਟੜ ਹੋ ਗਏ, ਜ਼ਖਮੀ ਹੋ ਗਏ।
ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਘਟਨਾ ਜਿਹੜੀ ਵਾਪਰੀ?
ਨਹੀਂ, ਹਜੇ ਤਾਂ ਪੂਰੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ, ਕਿਉਂਕਿ ਉਹ ਗਏ ਨੇ ਲੈਣ ਬੋਡੀ ਤੇ ਉੱਥੇ ਮਤਲਬ ਕਾਰਵਾਈ ਚੱਲਦੀ ਵੀ।
ਕੀ ਇਹ ਰਾਤ ਦਾ ਸਮਾਂ ਸੀ?
ਇਹ ਰਾਤ ਦਾ ਸਮਾਂ ਸੀ, 12 ਤੋਂ 1 ਦੇ ਵਿਚਕਾਰ ਸਮਾਂ ਸੀ।